ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਪਾਠ ਨੰਬਰ ਦਸ ਬੋਲੀ ਹੈ ਪੰਜਾਬੀ ਸਾਡੀ ਪਾਠ ਅਭਿਆਸ ਕਰਾਂਗੇ। ਸਭ ਤੋਂ ਪਹਿਲੇ ਜ਼ੁਬਾਨੀ ਅਭਿਆਸ ਦੇਖੋ ਬੱਚੋ। ਸਾਡੀ ਮਾਂ ਬੋਲੀ ਕਿਹੜੀ ਹੈ? ਸਾਡੀ ਮਾਂ ਬੋਲੀ ਪੰਜਾਬੀ ਹੈ। ਪ੍ਰਸ਼ਨ ਨੰਬਰ ਦੋ ਬੱਚੋ, ਕਵੀ ਬੋਲੀ ਪੰਜਾਬੀ ਬੋਲੀ ਨੂੰ ਕਿਸ ਚੀਜ਼ ਦੀ ਖਾਣ ਮੰਨਦਾ ਹੈ? ਕਵੀ ਪੰਜਾਬੀ ਬੋਲੀ ਨੂੰ ਮੋਤੀਆਂ ਦੀ ਖਾਨ ਮੰਨਦਾ ਹੈ। ਤ੍ਰੀਵਨ ਕਿਸ ਨੂੰ ਕਹਿੰਦੇ ਹਨ? ਤ੍ਰੀਵਨ ਤ੍ਰੀਵਨ ਜਿਹੜੀ ਹੈ ਉਹ ਕੁੜੀਆਂ ਦਾ ਇੱਕ ਇਕੱਠ ਹੁੰਦਾ ਹੈ, ਇਸਤਰੀਆਂ ਦਾ ਇਕੱਠ ਹੁੰਦਾ ਹੈ, ਜਿੱਥੇ ਉਹ ਸਾਰੇ ਬੈਠ ਕੇ ਚਰਖਾ ਕੱਤਦੇ ਹੈ। ਠੀਕ ਹੈ। ਕਵਿਤਾ ਗਾਓ। ਕਵਿਤਾ ਤੁਸੀਂ ਗਾ ਕੇ ਆਪਦੇ ਅਧਿਆਪਕ ਨੂੰ ਸੁਣਾਉਣੀ ਹੈ। ਅੱਗੇ ਦੇਖੋ, ਕਵਿਤਾ ਵਿੱਚੋਂ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲੇ ਪੈਰਾ ਪੜ੍ਹਨਾ ਤੁਸੀਂ, ਅਸੀਂ ਨਹੀਂ ਭੁਲਾਉ ਭੁਲਾਉਣੀ ਬੋਲੀ ਹੈ ਪੰਜਾਬੀ ਸਾਡੀ। ਇਹ ਤੋਂ ਪੈਰਾ ਜਿਹੜਾ ਤੁਸੀਂ ਪੜ੍ਹਨਾ ਹੈ ਤੇ ਹੁਣ ਪ੍ਰਸ਼ਨਾਂ ਦੇ ਉੱਤਰ ਦੇਣੇ। ਪਹਿਲਾ ਪ੍ਰਸ਼ਨ ਕੀ ਹੈ? ਆਪਣੀ ਪੰਜਾਬੀ ਬੋਲੀ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਨੂੰ ਇਸ ਨੂੰ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ ਹੈ। ਠੀਕ ਹੈ, ਇਸ ਨੂੰ ਆਪਾਂ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦੋ, ਕਵੀ ਪੰਜਾਬੀ ਬੋਲੀ ਦੀ ਸਿਫਤ ਕਿਵੇਂ ਕਰਦਾ ਹੈ? ਕਵੀ ਪੰਜਾਬੀ ਬੋਲੀ ਦੀ ਬੋਲੀ ਨੂੰ ਮੋਤੀਆਂ ਦੀ ਖਾਣ ਕਹਿ ਕੇ ਉਸ ਦੀ ਸਿਫਤ ਕਰਦਾ ਹੈ। ਠੀਕ ਹੈ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਸ਼ਬਦਾਂ ਨੂੰ ਸਮਾਨਾਰਥਕ ਸ਼ਬਦ ਲਿਖੋ। ਇਹਨਾਂ ਦਾ ਸਮਾਨਾਰਥਕ ਸ਼ਬਦ। ਖਾਨ ਦਾ ਮਤਲਬ ਹੁੰਦਾ ਭੰਡਾਰ, ਵਾਰ ਦਾ ਮਤਲਬ ਦਿਨ ਵੀ ਹੁੰਦਾ ਤੇ ਹਮਲਾ ਕਰਨਾ ਵੀ ਹੁੰਦਾ। ਜੰਗ ਲੜਾਈ, ਜਿੱਦ ਜਿੰਦ ਜਾਨ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠ ਲਿਖੇ ਸ਼ਬਦਾਂ ਨੂੰ ਵਾਕ ਵਿੱਚ ਵਰਤੋ। ਤ੍ਰੀਵਨ ਯਾਨੀ ਕੁੜੀਆਂ ਦਾ ਭੰਡਾਰ ਕਹਿ ਦਿਓ ਜਾਂ ਵਿੱਚ ਬੈਠਿਆਂ ਚਰਖਾ ਕੱਤ ਰਹੀ ਹਨ। ਠੀਕ ਹੈ। ਅੱਛਾ, ਉਹਦੇ ਬਾਅਦ ਵੰਝਲੀ, ਰਾਂਝਾ ਵੱਡੀ ਮਿੱਠੀ ਵੰਝਲੀ ਵਜਾਉਂਦਾ ਸੀ। ਕਿਆਰੀ, ਕਿਆਰੀ ਵਿੱਚ ਰੰਗ ਬਰੰਗੇ ਫੁੱਲ ਖਿੜੇ ਹੋਏ ਹਨ। ਭੰਡਾਰ, ਤੁਸੀਂ ਇਹ ਵੀ ਲਿਖ ਸਕਦੇ ਹੋ, ਪੰਜਾਬੀ ਬੋਲੀ ਮੋਤੀਆਂ ਦਾ ਭੰਡਾਰ ਹੈ, ਜਾਂ ਫਿਰ ਕੁੜੀਆਂ ਜਿਹੜੀ ਭੰਡਾਰ ਵਿੱਚ ਬੈਠੀ ਚਰਖਾ ਕੱਤ ਰਹੀ ਹਨ। ਠੀਕ ਹੈ ਬੱਚੋ, ਕੋਈ ਵੀ ਤੁਸੀਂ ਬਣਾ ਸਕਦੇ ਹੋ। ਅੱਗੇ ਦੇਖੋ, ਇਹ ਸੁੰਦਰ ਲਿਖਾਈ ਦਾ ਹੈ। ਬੱਚੋ, ਤੁਸੀਂ ਆਹ ਦੇਖ ਕੇ ਦੋਨੇ ਆ ਦੇਖ ਕੇ ਸੁੰਦਰ ਸੁੰਦਰ ਉਰੇ ਤੁਸੀਂ ਲਿਖਣਾ ਹੈ। ਤੇ ਅੱਗੇ ਜਿਹੜਾ ਹੈ ਲੋਕ ਗੀਤ ਹੈ। ਆਪਣੇ ਮਾਤਾ ਪਿਤਾ ਅਤੇ ਵੱਡਿਆਂ ਦੀ ਸਹਾਇਤਾ ਨਾਲ ਪੰਜਾਬੀ ਵਿਆਹ ਵਿਆਹਾਂ ਵਿੱਚ ਗਾਏ ਜਾਂਦੇ ਕੁਝ ਲੋਕ ਗੀਤ ਦੀਆਂ ਸਤਰਾਂ ਲਿਖੋ। ਘੋੜੀਆ ਮੁੰਡੇ ਦੇ ਵਿਆਹ ਸਮੇਂ ਗਾਏ ਜਾਣ ਵਾਲੇ ਲੋਕ ਗੀਤ ਹੈ। ਇਹ ਕੀ ਹੁੰਦਾ? ਇਸ ਲੋਕ ਗੀਤ 'ਚ ਜਿਹੜੀ ਜਨਾਨੀਆਂ ਹੈ, ਜਿਹੜੇ ਉੱਥੇ ਲੇਡੀਜ਼ ਹੈ, ਉਹ ਕੀ ਕਰਦੇ ਨੇ? ਮੁੰਡੇ ਦੇ ਪਰਿਵਾਰ ਬਾਰੇ, ਮੁੰਡਿਆਂ ਬਾਰੇ ਕੀ ਹੈ, ਉਹਨੂੰ ਵਧਾ ਚੜ੍ਹਾ ਕੇ ਗੱਲਾਂ ਕਰਦੇ ਨੇ, ਉਹਨਾਂ ਦੀ ਵਡਿਆਈ ਕਰਦੇ ਨੇ। ਠੀਕ ਹੈ, ਤੁਸੀਂ ਆ ਕੁਝ ਸੈਕਿੰਡ ਲਈ ਮੈਂ ਉਰੇ ਰੋਕ ਰਿਹਾ ਇਹਨੂੰ, ਤੁਸੀਂ ਦੇਖ ਕੇ, ਪੜ੍ਹ ਕੇ ਤੁਸੀਂ ਲਿਖੋ। ਠੀਕ ਹੈ ਬੱਚੋ, ਲਿਖ ਲਿਆ ਹੋਣਾ। ਠੀਕ ਹੈ, ਇਹਦਾ ਤੁਸੀਂ ਹੋਰ ਵੀ ਲਿਖ ਸਕਦੇ ਹੋ, ਬਹੁਤ ਹੁੰਦੇ ਨੇ, ਇਹ ਜ਼ਰੂਰ ਨਹੀਂ ਇਹੀ ਲਿਖਣਾ ਹੈ। ਤੁਸੀਂ ਜੇ ਵਧੀਆ ਲੱਗਦਾ ਇਹ ਲਿਖ ਸਕਦੇ ਹੋ ਤੁਸੀਂ। ਅੱਗੇ ਦੇਖੋ, ਸੁਹਾਗ। ਸੁਹਾਗ ਤੋਂ ਨਾਮ ਤੋਂ ਹੀ ਪਤਾ ਚੱਲ ਰਿਹਾ, ਕੁੜੀ ਦੇ ਵਿਆਹ ਸਮੇਂ ਗਾਏ ਜਾਣ ਵਾਲੇ ਲੋਕ ਗੀਤ ਹੈ। ਇਹ ਕੁੜੀ ਦੇ ਵਿਆਹ ਵਿੱਚ ਗਾਏ ਜਾਂਦੇ ਨੇ ਸੁਹਾਗ, ਅਤੇ ਕੁੜੀ ਦੇ ਆਉਣ ਵਾਲੇ ਭਵਿੱਖ ਬਾਰੇ, ਆਉਣ ਵਾਲੇ ਸਮੇਂ ਦੇ ਲਈ ਆਪਾਂ ਕੀ ਹੈ, ਸ਼ੁਭਕਾਮਨਾਵਾਂ ਹੁੰਦੀ ਹੈ, ਉਹਦੇ ਲਈ ਆਪਾਂ ਇਹ ਗਾਉਂਦੇ ਹਾਂ। ਤੁਸੀਂ ਆ ਲਿਖਿਓ, ਦੇਖ ਕੇ ਲਿਖ ਸਕਦੇ ਹੋ। ਠੀਕ ਹੈ, ਅੱਗੇ ਦੇਖੋ ਬੱਚੋ, ਆ ਤੁਸੀਂ ਪੰਜਾਬੀ ਪੜ੍ਹੋ, ਪੰਜਾਬੀ ਬੋਲੋ, ਪੰਜਾਬੀ ਲਿਖੋ। ਆ ਤੁਸੀਂ ਸੁੰਦਰ ਸੁੰਦਰ ਉਰੇ ਲਿਖਣਾ ਹੈ ਅਤੇ ਇੱਕ ਪੋਸਟਰ ਦੇ ਰੂਪ ਵਿੱਚ ਬਣਾਉਣਾ ਹੈ, ਇੱਕ ਡਰਾਇੰਗ ਬਣਾਉਣੀ ਹੈ। ਠੀਕ ਹੈ, ਇਸ ਹਿਸਾਬ ਤੋਂ ਤੁਸੀਂ ਲਿਖਣਾ ਹੈ। ਓਕੇ, ਇਹ ਲੈਸਨ ਤੁਹਾਡਾ ਉਰੇ ਹੀ ਕੰਪਲੀਟ ਹੁੰਦਾ ਹੈ। Okay, thank you.